1917 ਤੋਂ ਇਹ ਫਰਮ ਚੱਲ ਰਹੀ ਹੈ ਖਾਣ ਪੀਣ ਦੀ ਲਾਈਨ ਦੇ ਵਿੱਚ।
ਉਹ ਜਿਹੜਾ ਐਡਾ ਵੱਡਾ ਤੁਸੀਂ ਦੇਖ ਰਹੇ ਹੋ ਬਰਤਨ, ਇੱਕ ਮਸ਼ੀਨੀ ਤੌਰ ਤੇ ਥੱਲੇ ਤੰਦੂਰ ਤਪ ਰਿਹਾ ਔਰ ਉੱਥੇ ਨਾਲ ਦੇ ਨਾਲ ਤਿਲਾਂ ਨੂੰ ਭੁੰਨਿਆ ਜਾ ਰਿਹਾ ਹੈ।
ਚੀਨੀ ਤੇ ਗੁੜ।
ਚੀਨੀ ਤੇ ਗੁੜ ਹੈ, ਚਾਸ਼ਨੀ ਤਿਆਰ ਹੋ ਰਹੀ।
ਚਾਸ਼ਨੀ ਤਿਆਰ ਹੋ ਰਹੀ।
ਲੁਧਿਆਣੇ ਦੀ ਸਭ ਤੋਂ ਮਸ਼ਹੂਰ ਜਗ੍ਹਾ ਹੈ ਜਿੱਥੇ ਕਿ Gachak ਬੜੇ ਸਾਫ਼ ਤਰੀਕੇ ਦੇ ਨਾਲ ਤਿਆਰ ਕੀਤੀ ਜਾਂਦੀ।
ਕੁਆਲਿਟੀ ਅੱਛੀ ਹੋਏਗੀ ਤਾਂ ਦੇਖੋ ਖਾਣ ਦਾ ਸਭ ਦਾ ਹੀ ਦਿਲ ਕਰਦਾ ਵੀ ਅੱਛੀ ਸਾਫ਼ ਸੁਥਰੀ ਚੀਜ਼ ਖਾਈ ਜਾਵੇ।
ਸਰ, ਇਹ ਕਿਹੜੀ Gachak ਤਿਆਰ ਕਰ ਰਹੇ ਹੋ?
गुड़ की।
ਗੁੜ ਦੀ Gachak ਕਿੰਨਾ ਟਾਈਮ ਲੱਗ ਜਾਂਦਾ ਇਹਨੂੰ?
15 मिनट लगता है एक गेड़े में।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਲੋਹੜੀ ਦਾ ਤਿਉਹਾਰ Gachak ਰਿਓੜੀਆਂ ਜਿਹੜੀਆਂ ਨੇ ਬਹੁਤ ਪਸੰਦ ਕੀਤੀਆਂ ਜਾਂਦੀਆਂ ਨੇ। ਲੁਧਿਆਣੇ ਦੀ ਇੱਕ ਇਹੋ ਜਿਹੀ ਥਾਂ ਤੇ ਲੈ ਕੇ ਆਏ ਹਾਂ, ਇੱਕ ਇਹੋ ਜਿਹੀ ਦੁਕਾਨ ਤੇ ਲੈ ਕੇ ਆਏ ਹਾਂ ਜਿੱਥੇ ਕਈ ਸਾਲਾਂ ਤੋਂ Gachak ਰਿਓੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਔਰ ਇੱਥੋਂ ਦੀ ਮਿਠਾਈ, ਇੱਥੋਂ ਦੇ Gachak ਰਿਓੜੀਆਂ ਜਿਹੜੀਆਂ ਨੇ ਸੈਲੀਬ੍ਰਿਟੀਜ਼ ਦੇ ਘਰ ਤੱਕ ਵੀ ਜਾਂਦੀਆਂ ਨੇ। ਤੁਹਾਨੂੰ ਮੇਕਿੰਗ ਵੀ ਦਿਖਾਉਂਦੇ ਹਾਂ 15 ਮਿੰਟਾਂ ਦੇ ਅੰਦਰ ਕਿਵੇਂ Gachak ਜਿਹੜੀ ਹੈ ਤਿਆਰ ਕੀਤੀ ਜਾਂਦੀ, ਜਿਹੜੀ ਅਸੀਂ ਸਵਾਦ ਲੈ ਲੈ ਕੇ ਖਾਂਦੇ ਹਾਂ। ਸਾਰੇ ਕਾਰੀਗਰ ਮੌਜੂਦ ਨੇ। ਆ ਦੇਖੋ ਤੁਸੀਂ, ਕੜਾਈ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤਿਆਰੀ ਸਟੈਪ 1 ਇੱਥੋਂ ਦੀ ਹੁੰਦਾ। ਉੱਥੇ ਤਿਲ ਜਿਹੜੇ ਨੇ ਉਹਨਾਂ ਨੂੰ ਰੋਸਟ ਕੀਤਾ ਜਾ ਰਿਹਾ ਹੈ। ਉਹ ਜਿਹੜਾ ਐਡਾ ਵੱਡਾ ਤੁਸੀਂ ਦੇਖ ਰਹੇ ਹੋ ਬਰਤਨ, ਇੱਕ ਮਸ਼ੀਨੀ ਤੌਰ ਤੇ ਥੱਲੇ ਤੰਦੂਰ ਤਪ ਰਿਹਾ ਔਰ ਉੱਥੇ ਨਾਲ ਦੇ ਨਾਲ ਤਿਲਾਂ ਨੂੰ ਭੁੰਨਿਆ ਜਾ ਰਿਹਾ ਹੈ। ਔਰ ਇੱਥੇ ਅੰਕਲ ਜੀ, ਕੀ ਕੀ ਇਹਦੇ ਵਿੱਚ ਪਾਇਆ ਹੋਇਆ ਹੈ?
ਚੀਨੀ ਤੇ ਗੁੜ।
ਚੀਨੀ ਤੇ ਗੁੜ ਹੈ, ਚਾਸ਼ਨੀ ਤਿਆਰ ਹੋ ਰਹੀ।
ਚਾਸ਼ਨੀ ਤਿਆਰ ਹੋ ਰਹੀ।
ਸਭ ਤੋਂ ਪਹਿਲਾਂ ਇਹੀ ਤਿਆਰ ਕੀਤੀ ਜਾਂਦੀ?
सबसे पहले यही तैयार की थी।
ਕੀ Gachak ਵਾਸਤੇ ਤਿਆਰ ਕਰ?
Gachak ਵਾਸਤੇ ਤਿਆਰ ਕਰ ਰਹੇ ਜੀ।
ਆਹ ਦੇਖੋ ਤੁਸੀਂ ਚੀਨੀ ਤੇ ਗੁੜ ਦਾ ਘੋਲ, ਜਿਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਚਾਸ਼ਨੀ ਇਹਦੀ ਤਿਆਰ ਕੀਤੀ ਜਾਂਦੀ, ਇੱਕ ਗਾੜ੍ਹੀ ਚਾਸ਼ਨੀ ਜਿਸ ਨੂੰ Gachak ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਅੰਕਲ ਜੀ ਨੇ ਘੁਮਾਤੀ ਕੜਛੀ ਤੇ ਨਾਲ ਦਿਖਾਤਾ ਤੁਹਾਨੂੰ। ਕਹਿ ਲਓ ਸਵਾਦ ਜਿਹੜਾ ਅਸਲੀ ਸਵਾਦ ਇਹੀ ਹੈ ਜਦੋਂ ਗਰਮ ਗਰਮ Gachak ਤਿਆਰ ਹੁੰਦੀ ਹੈ। ਤੇ ਆਹ ਦੇਖੋ ਜੀ, ਉਸ ਤੋਂ ਬਾਅਦ ਤਿਲ ਜਿਹੜੇ ਭੁੰਨੇ ਜਾ ਰਹੇ ਨੇ, ਉਹ ਤਿਲਾਂ ਦੇ ਵਿੱਚੋਂ ਕਿ ਜਿਹੜਾ Gachak ਦਾ ਮਟੀਰੀਅਲ ਹੁੰਦਾ, ਚਾਸ਼ਨੀ ਜਿਹੜੀ ਹੁੰਦੀ ਹੈ, ਉਸ ਨੂੰ ਤਿਆਰ ਕੀਤਾ ਜਾਂਦਾ ਹੈ। ਸਾਰੇ ਤਰੀਕੇ ਦੇ ਤਿਲ, ਚਿੱਟੇ ਤਿਲ ਜਾਂ ਕਾਲੇ ਤਿਲ ਆ, ਵੱਡੇ ਵੱਡੇ ਬਰਤਨ ਜਿਹੜੇ ਪਏ ਨੇ ਇਹਨਾਂ ਦੇ ਵਿੱਚ ਮੁੜ ਕੇ ਜਿਹੜੀ Gachak ਤਿਆਰ ਹੋ ਕੇ ਆਏਗੀ। ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਪਿੰਨੀ ਵੀ ਜਿਹੜੀ ਹੁੰਦੀ ਹੈ, ਆ ਪਿੱਛੇ ਦੇਖੋ Gachak ਬਣ ਕੇ ਹੁਣ ਡੱਬਿਆਂ ਦੇ ਵਿੱਚ ਇੱਥੋਂ ਦੀ ਪੈਕ ਹੋਏਗੀ। ਤੇ ਆ ਤੁਸੀਂ ਦੇਖੋ ਉਹ ਗੁੜ ਪਿਆ ਪਿੱਛੇ। ਲੁਧਿਆਣੇ ਦੀ ਸਭ ਤੋਂ ਮਸ਼ਹੂਰ ਜਗ੍ਹਾ ਹੈ ਜਿੱਥੇ ਕਿ Gachak ਬੜੇ ਸਾਫ਼ ਤਰੀਕੇ ਦੇ ਨਾਲ ਤਿਆਰ ਕੀਤੀ ਜਾਂਦੀ ਹੈ ਔਰ ਵੱਡੇ ਵੱਡੇ ਘਰਾਂ ਦੇ ਵਿੱਚ, ਵੱਡੇ ਵੱਡੇ ਘਰਾਣਿਆਂ ਦੇ ਵਿੱਚ ਇਹ ਜਿਹੜੀ Gachak ਇਹਨਾਂ ਦੀ ਪਸੰਦ ਵੀ ਕੀਤੀ ਜਾਂਦੀ ਹੈ। ਸਵਾਦ ਇੰਨਾ ਕਿ ਬਸ ਪੁੱਛੋ ਨਾ ਤੁਸੀਂ। ਲੋਹੜੀ ਦਾ ਤਿਉਹਾਰ Gachak ਰਿਓੜੀਆਂ ਦੇ ਨਾਲ ਨਾ ਹੋਵੇ ਤਾਂ ਕਿਹਦੇ ਨਾਲ ਹੋਵੇ। ਆ ਸਾਰਾ ਮਟੀਰੀਅਲ ਇਹਨਾਂ ਦਾ ਇੱਕੋ ਹੀ ਥਾਂ ਤੇ ਪਿਆ ਹੈ। 15 ਮਿੰਟਾਂ ਦੇ ਅੰਦਰ ਅੰਦਰ ਜਿਹੜੀ ਹੈ Gachak ਦੀ ਵੱਡੀ ਕੁਆਂਟੀਟੀ ਤਿਆਰ ਕੀਤੀ ਜਾਂਦੀ ਹੈ, ਵੱਡੇ ਵੱਡੇ ਪੀਸਿਸ ਜਿਹੜੇ ਨੇ ਉਹਨਾਂ ਨੂੰ ਮੁੜ ਕੇ ਕੱਟਿਆ ਜਾਂਦਾ। ਮੈਂ ਕੈਮਰਾਮੈਨ ਨੂੰ ਕਹੂੰਗੀ ਇੱਧਰ ਜ਼ਰੂਰ ਦਿਖਾਓ। ਆ ਦੇਖੋ ਤੁਸੀਂ Gachak ਜਿਹੜੀ ਉਹ ਦੇਖ ਰਹੇ ਹੋ, ਪਹਿਲਾਂ ਇੱਦਾਂ ਸਰਕਲ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ। ਜਦੋਂ ਚਾਸ਼ਨੀ ਬਣ ਜਾਂਦੀ ਹੈ, ਉਹਨੂੰ ਸੁਕਾਇਆ ਜਾਂਦਾ ਹੈ ਕੁਝ ਦੇਰ ਦੇ ਵਾਸਤੇ। ਤਿਲ ਰਿਓੜੀਆਂ ਦਾ ਘੋਲ ਤਿਆਰ ਕਰਕੇ, ਤਿਲ ਦਾ ਘੋਲ ਤਿਆਰ ਕਰਕੇ, ਉਸ ਤੋਂ ਬਾਅਦ ਜਿਹੜਾ ਕਿ ਇਸ ਤਰੀਕੇ ਦੇ ਨਾਲ Gachak ਨੂੰ ਵੱਡੇ ਪੀਸਿਸ ਦੇ ਵਿੱਚ ਰੱਖਿਆ ਜਾਂਦਾ। ਹੁਣ ਤੁਹਾਨੂੰ ਮੇਕਿੰਗ ਨਾਲ ਦੇ ਨਾਲ ਜ਼ਰੂਰ ਦਿਖਾਵਾਂਗੇ। ਆ Gachak ਜਿਹੜੀ ਤਿਆਰ ਹੋ ਰਹੀ ਹੈ, ਇਹ ਜਿਵੇਂ ਆਟਾ ਗੁੰਨਦੇ ਆ ਨਾ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਆ, ਉਹੀ ਸੇਮ ਚੀਜ਼ ਤਿਆਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਕੀ ਇਸ Gachak ਨੂੰ ਅੱਗੇ ਲੈ ਕੇ ਆਇਆ ਜਾਵੇਗਾ। ਔਰ ਆਹ ਘਿਓ ਜਿਹੜਾ ਘੋਲ, ਇਹਨੂੰ ਘੋਲ ਕਹਿੰਦੇ ਆ ਆਪਾਂ, ਗੁੜ ਤੇ ਚਾਸ਼ਨੀ ਜਿਹੜੀ ਬਣਾਈ ਗਈ ਹੈ, ਚੀਨੀ ਦਾ ਘੋਲ ਤਿਆਰ ਹੋਇਆ, ਜਿਸ ਤੋਂ ਬਾਅਦ ਕੀ ਹੁਣ ਆਹ ਘੋਲ ਜਾਵੇਗਾ ਆਪਣੀ ਵੱਡੀ ਕੜਾਈ ਦੇ ਵਿੱਚ, ਜਿੱਥੇ ਕਿ Gachak ਮੌਜੂਦ ਹੈ, ਤਿਲ ਦੇ ਨਾਲ ਉਹਨੂੰ ਤਿਆਰ ਕੀਤਾ ਗਿਆ ਹੈ। ਜਿਸ ਤੋਂ ਬਾਅਦ ਇਹਨੂੰ ਹੁਣ ਤਿਲ ਦੇ ਵਿੱਚ ਲਪੇਟ ਕੇ ਪੂਰਾ ਵੱਡੇ ਬਰਤਨ ਦੇ ਵਿੱਚ ਪਾ ਕੇ ਨਾਲ ਇਸ ਨੂੰ ਅੱਗੇ ਕੀਤਾ ਜਾਵੇਗਾ। ਉਹ ਚੱਲੇ ਅੰਕਲ ਜੀ ਕੜਛੀ ਤੇ ਕੜਾਈ ਜਿਹੜੀ ਹੈ ਨਾਲ ਤਿਆਰ ਕਰਕੇ। ਆਹ Gachak ਦਾ ਘੋਲ ਜਿਹੜਾ ਵੱਡੇ ਸਾਰੇ ਪੈਨ ਦੇ ਵਿੱਚ, ਜਿਵੇਂ ਆਪਾਂ ਘਰ ਦੇ ਵਿੱਚ ਵੀ ਕੋਈ ਚੀਜ਼ ਤਿਆਰ ਕਰਨੀ ਹੋਵੇ ਨਾ, ਖੁੱਲੀ ਤਿਆਰ ਕਰਨੀ ਹੋਵੇ ਤਾਂ ਇਸੇ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ। ਜਿਹੜੀ ਇਸ ਟਾਈਮ ਅਸੀਂ ਖੁਸ਼ਬੂ ਫੀਲ ਕਰ ਰਹੇ ਹਾਂ ਨਾ, ਉਹ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਕਿ ਜਦੋਂ Gachak ਖਾਂਦੇ ਹਾਂ ਕਿੰਨਾ ਸਵਾਦ ਆਉਂਦਾ ਹੈ। ਬਿਲਕੁਲ ਪਿਓਰਿਟੀ ਦੇ ਨਾਲ ਤਿਆਰ ਕੀਤੀ ਜਾਂਦੀ ਹੈ। ਉਹ ਫਿਰ ਗੁੜ ਤਿਆਰ ਹੋ ਗਿਆ, ਆਹ Gachak ਜਿਹੜੀ ਤਿਆਰ ਹੋਈ ਹੈ ਔਰ ਉਹਨੂੰ ਸੁਕਾਇਆ ਜਾਵੇਗਾ, ਜਿਸ ਤੋਂ ਬਾਅਦ ਸੁਕਾਉਣ ਤੋਂ ਬਾਅਦ ਉਹ ਗੁੜ ਨੂੰ, ਗੁੜ ਤੇ ਚੀਨੀ ਦਾ ਘੋਲ ਹੈ ਜਿਹੜਾ, ਉਸਨੂੰ ਮੁੜ ਕੇ ਸੁਕਾਉਣ ਤੋਂ ਬਾਅਦ Gachak ਦੇ ਵਿੱਚ ਲਪੇਟ ਕੇ ਡੱਬਿਆਂ ਦੇ ਵਿੱਚ ਪੈਕ ਕਰਕੇ ਤੁਹਾਡੇ ਘਰਾਂ ਦੇ ਵਿੱਚ ਭੇਜਿਆ ਜਾਵੇਗਾ। ਔਰ ਰਿਓੜੀਆਂ ਵੀ ਉੱਪਰ ਪਈਆਂ ਨੇ, ਰਿਓੜੀਆਂ ਵੀ ਤਿਆਰ ਜਿਹੜੀਆਂ ਇਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਹੁਣ ਕਾਰੀਗਰ ਜਿਹੜੇ ਨੇ ਕਾਫੀ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਵੱਡੀਆਂ ਵੱਡੀਆਂ ਭੱਠੀਆਂ ਜਿਹੜੀਆਂ ਇੱਥੇ ਮੌਜੂਦ ਨੇ। ਔਰ ਆਹ ਦੇਖੋ ਜੀ, ਅੱਗੇ ਮੇਕਿੰਗ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗੇ, ਫਿਰ ਤੁਹਾਡੇ ਮੂੰਹ 'ਚ ਆਵੇਗਾ ਪਾਣੀ ਤੇ ਤੁਸੀਂ ਲੋਹੜੀ ਦਾ ਤਿਉਹਾਰ ਜਿਹੜਾ ਸੋਚੋਗੇ ਕਿ ਫਟਾਫਟ ਆਵੇ ਤੇ ਅਸੀਂ Gachak ਰਿਓੜੀਆਂ ਜਿਹੜੀਆਂ ਘਰਾਂ ਦੇ ਵਿੱਚ ਲੈ ਕੇ ਆਈਏ ਤੇ ਇਸ ਨੂੰ ਇੰਜੋਏ ਕਰੀਏ। ਗੁੜ ਤੇ ਚੀਨੀ ਦਾ ਘੋਲ ਜਿਸ ਨੂੰ ਅੱਗੇ ਘਿਓ ਦੇ ਵਿੱਚ ਮਿਕਸ ਕਰਕੇ ਪਿਓਰਟੀ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਜਿਹੜਾ ਤਿਆਰ ਕੀਤਾ ਜਾਂਦਾ ਹੈ। ਰਿਓੜੀ ਕੇ ਲਈ ਇਹ ਆ ਰਿਓੜੀਆਂ ਤਿਆਰ ਹੋ ਰਹੀਆਂ ਜੀ। ਜੀ ਜੀ ਜੀ, ਆਹ ਦੇਖੋ ਜੀ, ਆਹ ਘੋਲ ਬਣ ਇੱਕ ਹੁੰਦੀ ਗੁੜ ਵਾਲੀ Gachak, ਇੱਕ ਹੁੰਦੀ ਹੈ ਜਿਵੇਂ ਆਪਾਂ ਰਿਓੜੀਆਂ ਖਾਂਦੇ ਹਾਂ, ਰਿਓੜੀਆਂ ਵਾਲੇ ਸਵਾਦ ਦੇ ਵਿੱਚ Gachak ਜਿਹੜੀ ਹੁੰਦੀ ਹੈ ਉਸ ਨੂੰ ਤਿਆਰ ਕੀਤਾ ਜਾਂਦਾ। ਆਹ Gachak ਦੇ ਵਿੱਚ ਪੂਰੀ ਬਹੁਤ ਮਿਹਨਤ ਲੱਗਦੀ ਹੈ ਇਹਨਾਂ ਚੀਜ਼ਾਂ ਨੂੰ, ਤੇ ਆਪਾਂ ਜਦੋਂ ਰੇਟ ਭਰਨ ਆਉਂਦੇ ਹਾਂ ਤਾਂ ਰੇਟ ਆਪਾਂ ਨੂੰ ਲੱਗਦਾ ਕਿ ਬਹੁਤ ਵੱਧ ਹੈ ਇਸ ਚੀਜ਼ਾਂ ਦੇ। ਆ ਹੁਣ Gachak ਨੂੰ ਵੇਲਿਆ ਜਾਵੇਗਾ, ਪਟੇ ਦੇ ਨਾਲ ਵੇਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹਦੀ ਮੇਕਿੰਗ ਅੱਗੇ ਵੀ ਤੁਹਾਨੂੰ ਨਾਲ ਦੇ ਨਾਲ ਦਿਖਾਉਂਦੇ ਹਾਂ।
ਜਿਹੜੀ ਤੁਹਾਨੂੰ ਦਿਖਾਈਆਂ ਸੀ ਤਸਵੀਰਾਂ ਵੱਡੀਆਂ, ਪੂਰੇ ਗੋਲ ਚੱਕਰ ਦੇ ਵਿੱਚ ਇਸ ਨੂੰ ਤਿਆਰ ਕੀਤਾ ਗਿਆ ਸੀ। ਇਸ ਨੂੰ ਪੀਸਿਸ ਦੇ ਵਿੱਚ ਕੱਟ ਕੇ ਡੱਬਿਆਂ ਦੇ ਵਿੱਚ ਪੈਕ ਕਰ ਦਿੱਤਾ ਜਾਂਦਾ ਹੈ। ਇਹਨੂੰ ਪਤਲਾ ਪਤਲਾ ਵੇਲਿਆ ਜਾਂਦਾ ਹੈ, ਪਤਲੀ Gachak ਜਿਹੜੀ ਆਪਾਂ ਕਹਿੰਦੇ ਆ ਉਹਨੂੰ ਤਿਆਰ ਕੀਤਾ ਜਾਂਦਾ ਹੈ। ਸਰਦੀਆਂ ਦਾ ਖਵਾਜਾ ਕਹਿ ਲਓ Gachak ਤੇ ਮੂੰਗਫਲੀ ਤੇ ਰਿਓੜੀਆਂ, ਜਿਸ ਨੂੰ ਬਹੁਤ ਇੰਜੋਏ ਕੀਤਾ ਜਾਂਦਾ ਹੈ ਤਿਉਹਾਰ ਦੇ ਵਿੱਚ। ਨਵੇਂ ਸਾਲ ਤੋਂ ਸ਼ੁਰੂਆਤ ਜਿਹੜੀ ਲੋਹੜੀ ਦੇ ਤਿਉਹਾਰ ਦੀ ਹੁੰਦੀ ਹੈ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਪਸੰਦ ਵੀ ਕੀਤਾ ਜਾਂਦਾ ਹੈ। ਆਹ ਪਿੰਨੀਆਂ ਤਿਆਰ ਹੋਈਆਂ ਹੋਈਆਂ ਦੇਸੀ ਘਿਓ ਦੀਆਂ, ਜਿਹੜੀਆਂ ਕਿ ਪਿੰਨੀਆਂ ਆਪਾਂ ਸਰਦੀਆਂ ਦੇ ਵਿੱਚ ਪਸੰਦ ਕਰਦੇ ਹਾਂ। ਡਰਾਈ ਫਰੂਟ ਦੇ ਨਾਲ ਭਰਪੂਰ ਇਹਨਾਂ ਪਿੰਨੀਆਂ ਨੂੰ ਰੋਜ਼ ਸਵੇਰੇ ਚਾਹ ਦੇ ਨਾਲ ਜਿਹੜਾ ਖਾਧਾ ਜਾਂਦਾ ਹੈ। ਨਾਲ ਦੇ ਨਾਲ ਹੀ ਜੇ ਦੇਖਿਆ ਜਾਵੇ ਤੇ ਸਰ ਬੈਠੇ ਨੇ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਇਹ ਤਿਆਰ ਕਰਵਾਈਆਂ ਜਾ ਰਹੀਆਂ ਨੇ। ਲੁਧਿਆਣੇ ਸ਼ਹਿਰ 'ਚ ਬਹੁਤ ਜਿਹੜੇ ਕਹਿ ਲਓ ਵੀ ਮਸ਼ਹੂਰ ਨੇ ਨੱਥੂ ਮਲ ਘੁੱਡੂ ਮਲ ਦੀ ਜਿਹੜੀ ਹੈ Gachak ਰਿਓੜੀਆਂ ਜੋ ਬਹੁਤ। ਸਰ, ਆਰਡਰ ਤਿਆਰ ਹੋ ਰਿਹਾ, ਨਾਲ ਦੇ ਨਾਲ ਪੂਰੀ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਸੀ। ਮੇਕਿੰਗ ਵੀ ਦੇਖ ਲਈ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
1917 ਤੋਂ ਇਹ ਫਰਮ ਚੱਲ ਰਹੀ ਹੈ ਖਾਣ ਪੀਣ ਦੀ ਲਾਈਨ ਦੇ ਵਿੱਚ।
ਤੇ ਸਾਰੇ ਸੈਲੀਬ੍ਰਿਟੀਜ਼ ਵੀ ਇੱਥੋਂ ਦੀ ਜਿਹੜੀ ਇਹ ਚੀਜ਼ ਪਸੰਦ ਕਰਦੇ ਨੇ, ਉਹਨਾਂ ਦੇ ਘਰਾਂ ਤੱਕ ਵੀ ਪਹੁੰਚਦੀ।
ਕੁਆਲਿਟੀ ਅੱਛੀ ਹੋਏਗੀ ਤਾਂ ਦੇਖੋ ਖਾਣ ਦਾ ਸਭ ਦਾ ਹੀ ਦਿਲ ਕਰਦਾ ਵੀ ਅੱਛੀ ਸਾਫ਼ ਸੁਥਰੀ ਚੀਜ਼ ਖਾਈ ਜਾਵੇ।
ਤੁਹਾਡੇ ਕੋਲ ਹੋਲਸੇਲ ਵਾਸਤੇ ਵੀ ਲੈ ਕੇ ਜਾਂਦੇ ਨੇ ਲੋਕ ਦੁਕਾਨਾਂ 'ਚ ਰੱਖਣ ਵਾਸਤੇ?
ਨਹੀਂ, ਹੋਲਸੇਲ ਅਸੀਂ ਕਰਦੇ ਨਹੀਂ, ਫਿਰ ਕੁਆਲਿਟੀ ਨਹੀਂ ਰਹਿੰਦੀ। ਜੇ ਹੋਲਸੇਲ ਕਰ ਲਿਆ ਫਿਰ ਕੁਆਲਿਟੀ ਨਹੀਂ ਰਹੇਗੀ।
ਸਵਾਦ ਜਿਹੜਾ ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਚੱਲਦਾ ਆ ਰਿਹਾ ਹੈ। 1917 ਦੇ ਵਿੱਚ ਜਿਹੜੀ ਹੈ ਤਿਆਰੀ ਸ਼ੁਰੂ ਹੋ ਗਈ। ਹੁਣ ਉਹ Gachak ਦੀ ਤੁਹਾਨੂੰ ਦਿਖਾਇਆ ਜਾਵੇ ਤਾਂ ਪੂਰੀ ਪਲੇਟ ਤਿਆਰ ਹੋ ਗਈ ਹੈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ। ਰਿਓੜੀਆਂ, Gachak ਜਿਹੜੀ ਕਿ ਸਭ ਤੋਂ ਵੱਧ ਇਹਨਾਂ ਦੀ ਫੇਮਸ ਹੈ। ਆਹ ਪਲੇਟ ਤਿਆਰ ਹੋ ਗਈ ਹੈ, ਇੱਕ ਥਾਲ ਦਾ ਵੱਡਾ ਸਾਰਾ ਤਿਆਰ ਕਰਤਾ, ਜਿਸ ਨੂੰ Gachak ਦੇ ਵਿੱਚ ਕੱਟ ਕੇ ਪੀਸਿਸ ਦੇ ਵਿੱਚ ਡੱਬਿਆਂ ਦੇ ਵਿੱਚ ਪਾ ਦਿੱਤਾ ਜਾਵੇਗਾ। ਤਿਲ ਵਾਲੀ Gachak ਜਿਹੜੀ ਆਪਾਂ ਘਰਾਂ 'ਚ ਖਾਂਦੇ ਹਾਂ ਔਰ ਪਸੰਦ ਵੀ ਕਰਦੇ ਹਾਂ, ਔਰ ਉਹ ਗੁੜ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ, ਪੁੱਛਦੇ ਹਾਂ ਕਿੰਨਾ ਕੁ ਸਮਾਂ ਲੱਗਦਾ। ਸਰ, ਇਹ ਕਿਹੜੀ Gachak ਤਿਆਰ ਕਰ ਰਹੇ ਹੋ?
गुड़ की।
ਗੁੜ ਦੀ Gachak ਕਿੰਨਾ ਟਾਈਮ ਲੱਗ ਜਾਂਦਾ ਇਹਨੂੰ?
15 मिनट लगता है एक गेड़े में।
15 ਮਿੰਟਾਂ ਦੇ ਵਿੱਚ Gachak ਤਿਆਰ ਕਰ ਦਿੰਦੇ ਆ। ਤਾਂ ਮੈਨੂੰ ਲੱਗਦਾ ਰਿਕਾਰਡ ਹੈ, ਕਿਸੇ ਵੀ ਜਗ੍ਹਾ ਤੇ 15 ਮਿੰਟਾਂ 'ਚ ਨਹੀਂ ਚੀਜ਼ ਤਿਆਰ ਹੁੰਦੀ ਹੋਣੀ।
हाँ जी, 15 मिनट में होती है तैयार एक पट्ठा।
ਆਹ ਦੇਖੋ ਜੀ, 15 ਮਿੰਟਾਂ 'ਚ ਗੁੜ ਦੀ Gachak ਦੇਖਣੀ ਹੈ ਤਾਂ ਆਹ ਦੇਖੋ ਮਸ਼ੀਨ ਲੱਗ ਗਈ। ਪਹਿਲਾਂ ਹੱਥਾਂ ਦੇ ਨਾਲ ਕਰਦੇ ਸੀ, ਹੁਣ ਮਸ਼ੀਨੀ ਤੌਰ ਤੇ ਵੀ ਜਿਹੜਾ ਕੰਮ ਸ਼ੁਰੂ ਹੋ ਗਿਆ।
पहले तवी बिछाता है, तवी के बाद में जब इधर आता है। अब देखो इसका कलर अपने आप ब्राउन होता जाएगा। यहाँ से कलर निकालेंगे, फिर उधर कुट्टी पे खींचा जाएगा इसको कुट्टी पे।
ਪਹਿਲਾਂ ਅਸੀਂ ਦੇਖਿਆ ਸੀ ਕਾਲੇ ਰੰਗ ਦਾ ਗੁੜ ਤਿਆਰ ਹੋ ਕੇ ਆਇਆ ਸੀ, ਫਿਰ ਉਸ ਨੂੰ ਇੱਥੇ ਸੈੱਟ ਕੀਤਾ ਗਿਆ। 2 ਮਿੰਟ ਥੋੜ੍ਹੀ ਠੰਡਕ ਮਿਲਣ ਤੋਂ ਬਾਅਦ ਹੁਣ ਮਸ਼ੀਨ ਦੇ ਵਿੱਚ ਇਹਨੂੰ ਲਪੇਟੇ ਮਾਰਨ ਵਾਸਤੇ ਰੱਖ ਦਿੱਤਾ ਗਿਆ। ਜਿਹੜੇ ਲੱਛੇ ਤਿਆਰ ਹੁੰਦੇ ਨੇ, ਉਸ ਤੋਂ ਬਾਅਦ ਜਿਹੜੀ Gachak ਦੀ ਫਾਰਮ ਬਣਦੀ ਹੈ।
हाँ जी, जैसे इधर कलर निकल जाएगा फिर उधर इसकी खिंचाई करेंगे कुटी के पास में जाके। कुटी पे खिंचाई होने के बाद में फिर उसमें डालेंगे, गट्टा करेंगे, वो उधर में गलाएगा। गलाने के बाद फिर जब बेलने जाएगा उधर में चक्की।
ਅਰੇ, ਮੇਕਿੰਗ ਤਾਂ ਦੇਖੋ, ਬੜੀ ਸ਼ਾਨਦਾਰ ਮੇਕਿੰਗ ਦਿਖਾਈ ਹੈ ਇਹਨਾਂ ਨੇ। ਗੁੜ ਦੀ Gachak ਤਿਆਰ ਹੋਈ ਹੈ, ਉਹ ਤਿਲ ਵਾਲੀ Gachak ਤਿਆਰ ਹੋ ਰਹੀ ਜਿਹੜੀ ਹੱਥਾਂ ਦੇ ਨਾਲ ਮੱਲੀ ਜਾਂਦੀ ਤਿਲ ਦੇ ਵਿੱਚ ਪਾ ਕੇ। ਹੁਣ ਇਹ ਗੁੜ ਵਾਲੀ Gachak ਦੀ ਮੇਕਿੰਗ ਵੀ ਜਿਹੜੀ ਤੁਹਾਨੂੰ ਅਸੀਂ ਦਿਖਾਈ ਹੈ। ਹੋਰ ਵੀ ਅੱਗੇ ਇਹਨਾਂ ਦੇ ਸਟੈਪਸ ਨੇ, ਨਾਲ ਦੇ ਨਾਲ ਜ਼ਰੂਰ ਦਿਖਾਵਾਂਗੇ। ਹੋਰ ਵੀ ਇਦਾਂ ਦੀਆਂ ਵੀਡੀਓਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹੁਣ ਲੋਹੜੀ ਦੇ ਤਿਉਹਾਰ ਦੇ ਵਿੱਚ Gachak ਰਿਓੜੀਆਂ ਖਾਣੀਆਂ ਤੁਸੀਂ ਵੀ ਪਸੰਦ ਕਰਦੇ ਹੋ, ਜੇ ਇਸ ਵੀਡੀਓ ਨੂੰ ਦੇਖਿਆ ਤਾਂ ਆਪਣੇ ਫੈਮਿਲੀ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੁਹਾਨੂੰ ਤਿਲ ਵਾਲੀ Gachak ਪਸੰਦ ਹੈ ਜਾਂ ਫਿਰ ਜਿਹੜੀ ਗੁੜ ਵਾਲੀ Gachak ਜਾਂ ਫਿਰ ਰਿਓੜੀਆਂ, ਕਿਉਂਕਿ ਪਸੰਦ ਤਿੰਨੋਂ ਚੀਜ਼ਾਂ ਆਉਂਦੀਆਂ, ਪਰ ਸਭ ਤੋਂ ਵੱਧ ਚੀਜ਼ ਜਿਹੜੀ ਕਿ ਤੁਹਾਨੂੰ ਕਿੱਥੋਂ ਦੀ ਪਸੰਦ ਹੈ ਤੇ ਕੀ ਖਾਣਾ ਜਿਹੜਾ ਤੁਹਾਡੀ ਫੈਮਿਲੀ ਮੈਂਬਰਸ ਨੂੰ ਵੀ ਪਸੰਦ ਹੈ। ਤਾਂ ਇਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।